ਦੀਵਾਲੀ ਦਾ ਤਿਉਹਾਰ ਨੇੜੇ ਆਉਂਦਾ ਜਾਂਦਾ ਹੈ, ਉਸੇ ਤਰ੍ਹਾਂ ਹੀ ਪ- ਟ੍ਰੈਫਿਕ ਪੁਲਿਸ ਅਤੇ ਲੋ- ਲੋਕਲ ਪੁਲਿਸ ਵੱਲੋਂ ਆਉਂਦੀਆਂ ਜਿਹੜੀਆਂ ਸ਼ੱਕੀ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਕੋਈ ਮਾੜੀ ਘਟਨਾ ਨਾ ਹੋ ਸਕੇ। ਉਸੇ ਤਰ੍ਹਾਂ ਅੱਜ Tarn Taran ਬੋੜੀ ਚੌਂਕ ਵਿਖੇ ਇੱਕ ਤੇ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਚੋਣ ਹੋ ਰਹੀ ਹੈ, ਉਸ ਨੂੰ ਸੁਰੱਖਿਆ ਲੈ ਕੇ, ਦੀਵਾਲੀ ਨੂੰ ਲੈ ਕੇ ਜਿਹੜੀ ਸੁਰੱਖਿਆ ਵਾਸਤੇ ਅ, ਸਵੇਰ ਤੋਂ ਲੈ ਕੇ ਹੁਣ ਤੱਕ ਚੈਕਿੰਗ ਚੱਲ ਰਹੀ ਹੈ। ਹੁਣ ਤੱਕ ਜਿਹੜੀਆਂ ਪੰਜਾਹ ਕੁ ਗੱਡੀਆਂ ਚੈੱਕ ਕੀਤੀਆਂ, ਕੁਛ ਸ਼ੱਕੀ ਪਾਈਆਂ, ਕੁਛ ਚਲਾਨ ਵੀ ਕੱਟਿਆ ਗਿਆ। ਹੁਣ ਵੇਖਣਾ ਪਏਗਾ ਇਹ ਜਿਹੜੀ ਚੈਕਿੰਗ ਲਗਾਤਾਰ ਜਾਰੀ ਰਹਿਣੀ ਹੈ ਕਿ ਨਹੀਂ ਰਹਿਣੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਮੈਡਮ ਆਈਪੀਐਸ ਰਵਜੋਤ ਗਰੇਵਾਲ ਜੀ, ਸੀਨੀਅਰ ਅਫਸਰਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜਿਹੜਾ ਨਾਕਾ ਬੋੜੀ ਚੌਂਕ ਚੱਲ ਰਿਹਾ, ਇਹਦੇ ਵਿੱਚ ਤਿਉਹਾਰਾਂ ਤੇ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਗੱਡੀਆਂ ਦੀ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪੰਜਾਹ ਗੱਡੀਆਂ ਦੇ ਕਰੀਬ ਜਿਹੜੀਆਂ ਚੈੱਕ ਕੀਤੀਆਂ ਜਾ ਚੁੱਕੀਆਂ।
ਜ਼ਿਆਦਾ ਤਿਉਹਾਰਾਂ ਨੂੰ ਲੈ ਕੇ ਚੈੱਕ ਕੀਤੀਆਂ ਜਾਂਦੀਆਂ ਕਿ ਹੋਰ ਵੀ?
ਤਿਉਹਾਰ ਆ ਨਾਲ ਇਲੈਕਸ਼ਨ ਆ, ਇਲੈਕਸ਼ਨ ਦਾ ਕਰਕੇ, ਤਿਉਹਾਰਾਂ ਦਾ ਕਰਕੇ ਜਿਹੜੇ ਗੱਡੀਆਂ ਦੀ ਜਿਹੜੀ ਉਹ ਬਰੀਕੀਆਂ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਜਿਹੜੀ ਕੋਈ ਅਣਸੁਖਾਵੀਂ ਘਟਨਾ ਵਾਪਰੇ। ਕਾਗਜ਼ ਪੱਤਰ ਤਿਉਹਾਰਾਂ ਤੋਂ ਬਿਨਾਂ ਵੀ ਰੱਖਣੇ ਚਾਹੀਦੇ ਆ, ਤਿਉਹਾਰਾਂ ਦਾ ਕੋਈ ਜ਼ਿਆਦਾ ਨਹੀਂ ਆ। ਕਾਗਜ਼ ਪੱਤਰ ਤੇ ਆਪਣੀ ਜ਼ਿੰਮੇਵਾਰੀ ਬਣਦੀ ਆ, ਆਪਣੀ ਜ਼ਿੰਮੇਵਾਰੀ ਬਣਦੀ ਆ। ਹਰ ਹਰ ਕਾਗਜ਼ ਆਪਣੇ ਵਾਸਤੇ ਆ, ਨਾ ਕਿ ਤਿਉਹਾਰਾਂ ਵਾਸਤੇ ਆ। ਫਿਰ ਵੀ ਜਿਹੜੇ ਆ ਜਿਹੜੀ ਅਹ, ਕਾਗਜ਼ ਪੱਤਰ ਬਿਲਕੁਲ ਹੀ ਸਹੀ ਕਰਕੇ ਰੱਖ ਕੇ ਫੇਰ ਚੱਲਣ ਦੀ। ਲਾਇਸੈਂਸ ਨਹੀਂ ਹੈਗਾ ਤੇ ਆਪਾਂ ਗੱਡੀ ਆਪਾਂ ਨੂੰ ਨਹੀਂ ਚਲਾਉਣੀ ਚਾਹੀਦੀ, ਇੰਸ਼ੋਰੈਂਸ ਤੋਂ ਬਿਨਾਂ ਨਹੀਂ ਚਲਾਉਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਅਪੀਲ ਹੈ ਪੁਲਿਸ ਪ੍ਰਸ਼ਾਸਨ ਵੱਲੋਂ?
ਸਾਡੇ ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਆ, ਜਿੰਨੀ ਪਬਲਿਕ ਆ ਜਿਹੜੇ ਆ, ਇੱਕ ਤੇ ਗੱਡੀਆਂ ਜਿਹੜੀਆਂ ਗਲਤ ਪਾਰਕਿੰਗ ਨਾ ਕਰਨ, ਪੇਪਰ ਲੈ ਕੇ ਆਉਣ ਤੇ ਤਾਂ ਕੋਈ ਕੋਈ ਗਲਤ ਜਿਹੜੀ ਘਟਨਾ ਨਾ ਵਾਪਰੇ ਤੇ ਖੁਸ਼ੀ ਖੁਸ਼ੀ ਜਿਹੜਾ ਦਿਨ ਤਿਉਹਾਰ ਜਿਹੜੇ ਨਿਕਲ ਜਾਣ।
Tarn Taran ਤੋਂ ਜਸਵੀਰ ਲੱਡੂ, Dainik Savera ਟੀਵੀ, Tarn Taran. ਦੀਵਾਲੀ ਦਾ ਤਿਉਹਾਰ ਨੇੜੇ ਆਉਂਦਾ ਜਾਂਦਾ ਹੈ, ਉਸੇ ਤਰ੍ਹਾਂ ਹੀ ਪ- ਟ੍ਰੈਫਿਕ ਪੁਲਿਸ ਅਤੇ ਲੋ- ਲੋਕਲ ਪੁਲਿਸ ਵੱਲੋਂ ਆਉਂਦੀਆਂ ਜਿਹੜੀਆਂ ਸ਼ੱਕੀ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਕੋਈ ਮਾੜੀ ਘਟਨਾ ਨਾ ਹੋ ਸਕੇ। ਉਸੇ ਤਰ੍ਹਾਂ ਅੱਜ Tarn Taran ਬੋੜੀ ਚੌਂਕ ਵਿਖੇ ਇੱਕ ਤੇ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਚੋਣ ਹੋ ਰਹੀ ਹੈ, ਉਸ ਨੂੰ ਸੁਰੱਖਿਆ ਲੈ ਕੇ, ਦੀਵਾਲੀ ਨੂੰ ਲੈ ਕੇ ਜਿਹੜੀ ਸੁਰੱਖਿਆ ਵਾਸਤੇ ਅ, ਸਵੇਰ ਤੋਂ ਲੈ ਕੇ ਹੁਣ ਤੱਕ ਚੈਕਿੰਗ ਚੱਲ ਰਹੀ ਹੈ। ਹੁਣ ਤੱਕ ਜਿਹੜੀਆਂ ਪੰਜਾਹ ਕੁ ਗੱਡੀਆਂ ਚੈੱਕ ਕੀਤੀਆਂ, ਕੁਛ ਸ਼ੱਕੀ ਪਾਈਆਂ, ਕੁਛ ਚਲਾਨ ਵੀ ਕੱਟਿਆ ਗਿਆ। ਹੁਣ ਵੇਖਣਾ ਪਏਗਾ ਇਹ ਜਿਹੜੀ ਚੈਕਿੰਗ ਲਗਾਤਾਰ ਜਾਰੀ ਰਹਿਣੀ ਹੈ ਕਿ ਨਹੀਂ ਰਹਿਣੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਮੈਡਮ ਆਈਪੀਐਸ ਰਵਜੋਤ ਗਰੇਵਾਲ ਜੀ, ਸੀਨੀਅਰ ਅਫਸਰਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜਿਹੜਾ ਨਾਕਾ ਬੋੜੀ ਚੌਂਕ ਚੱਲ ਰਿਹਾ, ਇਹਦੇ ਵਿੱਚ ਤਿਉਹਾਰਾਂ ਤੇ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਗੱਡੀਆਂ ਦੀ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪੰਜਾਹ ਗੱਡੀਆਂ ਦੇ ਕਰੀਬ ਜਿਹੜੀਆਂ ਚੈੱਕ ਕੀਤੀਆਂ ਜਾ ਚੁੱਕੀਆਂ।
ਜ਼ਿਆਦਾ ਤਿਉਹਾਰਾਂ ਨੂੰ ਲੈ ਕੇ ਚੈੱਕ ਕੀਤੀਆਂ ਜਾਂਦੀਆਂ ਕਿ ਹੋਰ ਵੀ?
ਤਿਉਹਾਰ ਆ ਨਾਲ ਇਲੈਕਸ਼ਨ ਆ, ਇਲੈਕਸ਼ਨ ਦਾ ਕਰਕੇ, ਤਿਉਹਾਰਾਂ ਦਾ ਕਰਕੇ ਜਿਹੜੇ ਗੱਡੀਆਂ ਦੀ ਜਿਹੜੀ ਬਰੀਕੀਆਂ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਜਿਹੜੀ ਕੋਈ ਅਨਸੁਖਾਵੀ ਘਟਨਾ ਵਾਪਰੇ। ਕਾਗਜ਼ ਪੱਤਰ ਤਿਉਹਾਰਾਂ ਤੋਂ ਬਿਨਾਂ ਵੀ ਰੱਖਣੇ ਚਾਹੀਦੇ ਆ, ਤਿਉਹਾਰਾਂ ਦਾ ਕੋਈ ਜ਼ਿਆਦਾ ਨਹੀਂ ਆ। ਕਾਗਜ਼ ਪੱਤਰ ਤੇ ਆਪਣੀ ਜ਼ਿੰਮੇਵਾਰੀ ਬਣਦੀ ਆ, ਆਪਣੀ ਜ਼ਿੰਮੇਵਾਰੀ ਬਣਦੀ ਆ। ਹਰ ਹਰ ਕਾਗਜ਼ ਆਪਣੇ ਵਾਸਤੇ ਆ, ਨਾ ਕਿ ਤਿਉਹਾਰਾਂ ਵਾਸਤੇ ਆ। ਫੇਰ ਵੀ ਜਿਹੜੇ ਆ ਜਿਹੜੀ ਅਹ, ਕਾਗਜ਼ ਪੱਤਰ ਬਿਲਕੁਲ ਹੀ ਸਹੀ ਕਰਕੇ ਰੱਖ ਕੇ ਫੇਰ ਚੱਲਣ ਦੀ। ਲਾਇਸੈਂਸ ਨਹੀਂ ਹੈਗਾ ਤੇ ਆਪਾਂ ਗੱਡੀ ਆਪਾਂ ਨੂੰ ਨਹੀਂ ਚਲਾਉਣੀ ਚਾਹੀਦੀ, ਇੰਸ਼ੋਰੈਂਸ ਤੋਂ ਬਿਨਾਂ ਨਹੀਂ ਚਲਾਉਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਅਪੀਲ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ?
ਸਾਡੇ ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਆ, ਜਿੰਨੀ ਪਬਲਿਕ ਆ ਜਿਹੜੇ ਆ, ਇੱਕ ਤੇ ਗੱਡੀਆਂ ਜਿਹੜੀਆਂ ਗਲਤ ਪਾਰਕਿੰਗ ਨਾ ਕਰਨ, ਪੇਪਰ ਲੈ ਕੇ ਆਉਣ ਤੇ ਤਾਂ ਕੋਈ ਕੋਈ ਗਲਤ ਜਿਹੜੀ ਘਟਨਾ ਨਾ ਵਾਪਰੇ ਤੇ ਖੁਸ਼ੀ ਖੁਸ਼ੀ ਜਿਹੜਾ ਦਿਨ ਤਿਉਹਾਰ ਜਿਹੜੇ ਨਿਕਲ ਜਾਣ।
Tarn Taran ਤੋਂ ਜਸਵੀਰ ਲੱਡੂ, Dainik Savera ਟੀਵੀ, Tarn Taran. ਦੀਵਾਲੀ ਦਾ ਤਿਉਹਾਰ ਨੇੜੇ ਆਉਂਦਾ ਜਾਂਦਾ ਹੈ, ਉਸੇ ਤਰ੍ਹਾਂ ਹੀ ਪ- ਟ੍ਰੈਫਿਕ ਪੁਲਿਸ ਅਤੇ ਲੋ- ਲੋਕਲ ਪੁਲਿਸ ਵੱਲੋਂ ਆਉਂਦੀਆਂ ਜਿਹੜੀਆਂ ਸ਼ੱਕੀ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਕੋਈ ਮਾੜੀ ਘਟਨਾ ਨਾ ਹੋ ਸਕੇ। ਉਸੇ ਤਰ੍ਹਾਂ ਅੱਜ Tarn Taran ਬੋੜੀ ਚੌਂਕ ਵਿਖੇ ਇੱਕ ਤੇ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਚੋਣ ਹੋ ਰਹੀ ਹੈ, ਉਸ ਨੂੰ ਸੁਰੱਖਿਆ ਲੈ ਕੇ, ਦੀਵਾਲੀ ਨੂੰ ਲੈ ਕੇ ਜਿਹੜੀ ਸੁਰੱਖਿਆ ਵਾਸਤੇ ਅ, ਸਵੇਰ ਤੋਂ ਲੈ ਕੇ ਹੁਣ ਤੱਕ ਚੈਕਿੰਗ ਚੱਲ ਰਹੀ ਹੈ। ਹੁਣ ਤੱਕ ਜਿਹੜੀਆਂ ਪੰਜਾਹ ਕੁ ਗੱਡੀਆਂ ਚ ਚੈੱਕ ਕੀਤੀਆਂ, ਕੁਛ ਸ਼ੱਕੀ ਪਾਈਆਂ, ਕੁਛ ਚਲਾਨ ਵੀ ਕੱਟਿਆ ਗਿਆ। ਹੁਣ ਵੇਖਣਾ ਵਾ ਕਿ ਇਹ ਜਿਹੜੀ ਚੈਕਿੰਗ ਲਗਾਤਾਰ ਜਾਰੀ ਰਹਿਣੀ ਹੈ ਕਿ ਨਹੀਂ ਰਹਿਣੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਮੈਡਮ ਆਈਪੀਐਸ ਰਵਜੋਤ ਗਰੇਵਾਲ ਜੀ, ਸੀਨੀਅਰ ਅਫਸਰਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜਿਹੜਾ ਨਾਕਾ ਬੋੜੀ ਚੌਂਕ ਚੱਲ ਰਿਹਾ, ਇਹਦੇ ਵਿੱਚ ਤਿਉਹਾਰਾਂ ਤੇ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਗੱਡੀਆਂ ਦੀ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪੰਜਾਹ ਗੱਡੀਆਂ ਦੇ ਕਰੀਬ ਜਿਹੜੀਆਂ ਚੈੱਕ ਕੀਤੀਆਂ ਜਾ ਚੁੱਕੀਆਂ।
ਜ਼ਿਆਦਾ ਤਿਉਹਾਰਾਂ ਨੂੰ ਲੈ ਕੇ ਚੈੱਕ ਕੀਤੀਆਂ ਜਾਂਦੀਆਂ ਕਿ ਹੋਰ ਵੀ ਜ਼ਿਆਦਾ?
ਤਿਉਹਾਰ ਆ ਨਾਲ ਇਲੈਕਸ਼ਨ ਆ, ਇਲੈਕਸ਼ਨ ਦਾ ਕਰਕੇ, ਤਿਉਹਾਰਾਂ ਦਾ ਕਰਕੇ ਜਿਹੜੇ ਗੱਡੀਆਂ ਦੀ ਜਿਹੜੀ ਬਰੀਕੀਆਂ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਜਿਹੜੀ ਕੋਈ ਅਣਸੁਖਾਵੀਂ ਘਟਨਾ ਵਾਪਰੇ। ਕਾਗਜ਼ ਪੱਤਰ ਤਿਉਹਾਰਾਂ ਤੋਂ ਬਿਨਾਂ ਵੀ ਰੱਖਣੇ ਚਾਹੀਦੇ ਆ, ਤਿਉਹਾਰਾਂ ਦਾ ਕੋਈ ਜ਼ਿਆਦਾ ਨਹੀਂ ਆ। ਕਾਗਜ਼ ਪੱਤਰ ਤੇ ਆਪਣੀ ਜ਼ਿੰਮੇਵਾਰੀ ਬਣਦੀ ਆ, ਆਪਣੀ ਜ਼ਿੰਮੇਵਾਰੀ ਬਣਦੀ ਆ। ਹਰ ਹਰ ਕਾਗਜ਼ ਆਪਣੇ ਵਾਸਤੇ ਆ, ਨਾ ਕਿ ਤਿਉਹਾਰਾਂ ਵਾਸਤੇ ਆ। ਫੇਰ ਵੀ ਜਿਹੜੇ ਆ ਜਿਹੜੀ ਅਹ, ਕਾਗਜ਼ ਪੱਤਰ ਬਿਲਕੁਲ ਹੀ ਸਹੀ ਕਰਕੇ ਰੱਖ ਕੇ ਫੇਰ ਚੱਲਣ ਦੀ। ਲਾਇਸੈਂਸ ਨਹੀਂ ਹੈਗਾ ਤੇ ਆਪਾਂ ਗੱਡੀ ਆਪਾਂ ਨੂੰ ਨਹੀਂ ਚਲਾਉਣੀ ਚਾਹੀਦੀ, ਇੰਸ਼ੋਰੈਂਸ ਤੋਂ ਬਿਨਾਂ ਨਹੀਂ ਚਲਾਉਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਅਪੀਲ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ?
ਸਾਡੇ ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਆ, ਜਿੰਨੀ ਪਬਲਿਕ ਆ ਜਿਹੜੇ ਆ, ਇੱਕ ਤੇ ਗੱਡੀਆਂ ਜਿਹੜੀਆਂ ਗਲਤ ਪਾਰਕਿੰਗ ਨਾ ਕਰਨ, ਪੇਪਰ ਲੈ ਕੇ ਆਉਣ ਤੇ ਤਾਂ ਕੋਈ ਕੋਈ ਗਲਤ ਜਿਹੜੀ ਘਟਨਾ ਨਾ ਵਾਪਰੇ ਤੇ ਖੁਸ਼ੀ ਖੁਸ਼ੀ ਜਿਹੜਾ ਦਿਨ ਤਿਉਹਾਰ ਜਿਹੜੇ ਨਿਕਲ ਜਾਣ।
Tarn Taran ਤੋਂ ਜਸਵੀਰ ਲੱਡੂ, Dainik Savera ਟੀਵੀ, Tarn Taran. ਦੀਵਾਲੀ ਦਾ ਤਿਉਹਾਰ ਨੇੜੇ ਆਉਂਦਾ ਜਾਂਦਾ ਹੈ, ਉਸੇ ਤਰ੍ਹਾਂ ਹੀ ਪ- ਟ੍ਰੈਫਿਕ ਪੁਲਿਸ ਅਤੇ ਲੋ- ਲੋਕਲ ਪੁਲਿਸ ਵੱਲੋਂ ਆਉਂਦੀਆਂ ਜਿਹੜੀਆਂ ਸ਼ੱਕੀ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਕੋਈ ਮਾੜੀ ਘਟਨਾ ਨਾ ਹੋ ਸਕੇ। ਉਸੇ ਤਰ੍ਹਾਂ ਅੱਜ Tarn Taran ਬੋੜੀ ਚੌਂਕ ਵਿਖੇ ਇੱਕ ਤੇ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਚੋਣ ਹੋ ਰਹੀ ਹੈ, ਉਸ ਨੂੰ ਸੁਰੱਖਿਆ ਲੈ ਕੇ, ਦੀਵਾਲੀ ਨੂੰ ਲੈ ਕੇ ਜਿਹੜੀ ਸੁਰੱਖਿਆ ਵਾਸਤੇ ਅ, ਸਵੇਰ ਤੋਂ ਲੈ ਕੇ ਹੁਣ ਤੱਕ ਚੈਕਿੰਗ ਚੱਲ ਰਹੀ ਹੈ। ਹੁਣ ਤੱਕ ਜਿਹੜੀਆਂ ਪੰਜਾਹ ਕੁ ਗੱਡੀਆਂ ਚੈੱਕ ਕੀਤੀਆਂ, ਕੁਛ ਸ਼ੱਕੀ ਪਾਈਆਂ, ਕੁਛ ਚਲਾਨ ਵੀ ਕੱਟਿਆ ਗਿਆ। ਹੁਣ ਵੇਖਣਾ ਵਾ ਕਿ ਇਹ ਜਿਹੜੀ ਚੈਕਿੰਗ ਲਗਾਤਾਰ ਜਾਰੀ ਰਹਿਣੀ ਹੈ ਕਿ ਨਹੀਂ ਰਹਿਣੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਮੈਡਮ ਆਈਪੀਐਸ ਰਵਜੋਤ ਗਰੇਵਾਲ ਜੀ, ਸੀਨੀਅਰ ਅਫਸਰਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜਿਹੜਾ ਨਾਕਾ ਬੋੜੀ ਚੌਂਕ ਚੱਲ ਰਿਹਾ, ਇਹਦੇ ਵਿੱਚ ਤਿਉਹਾਰਾਂ ਤੇ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਗੱਡੀਆਂ ਦੀ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪੰਜਾਹ ਗੱਡੀਆਂ ਦੇ ਕਰੀਬ ਜਿਹੜੀਆਂ ਚੈੱਕ ਕੀਤੀਆਂ ਜਾ ਚੁੱਕੀਆਂ।
ਜ਼ਿਆਦਾ ਤਿਉਹਾਰਾਂ ਨੂੰ ਲੈ ਕੇ ਚੈੱਕ ਕੀਤੀਆਂ ਜਾਂਦੀਆਂ ਕਿ ਹੋਰ ਵੀ?
ਤਿਉਹਾਰ ਆ ਨਾਲ ਇਲੈਕਸ਼ਨ ਆ, ਇਲੈਕਸ਼ਨ ਦਾ ਕਰਕੇ, ਤਿਉਹਾਰਾਂ ਦਾ ਕਰਕੇ ਜਿਹੜੇ ਗੱਡੀਆਂ ਦੀ ਜਿਹੜੀ ਬਰੀਕੀਆਂ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਜਿਹੜੀ ਕੋਈ ਅਣਸੁਖਾਵੀਂ ਘਟਨਾ ਵਾਪਰੇ। ਕਾਗਜ਼ ਪੱਤਰ ਤਿਉਹਾਰਾਂ ਤੋਂ ਬਿਨਾਂ ਵੀ ਰੱਖਣੇ ਚਾਹੀਦੇ ਆ, ਤਿਉਹਾਰਾਂ ਦਾ ਕੋਈ ਜ਼ਿਆਦਾ ਨਹੀਂ ਆ। ਕਾਗਜ਼ ਪੱਤਰ ਦੇ ਆਪਣੀ ਜ਼ਿੰਮੇਵਾਰੀ ਬਣਦੀ ਆ, ਆਪਣੀ ਜ਼ਿੰਮੇਵਾਰੀ ਬਣਦੀ ਆ। ਹਰ ਹਰ ਕਾਗਜ਼ ਆਪਣੇ ਵਾਸਤੇ ਆ, ਨਾ ਕਿ ਤਿਉਹਾਰਾਂ ਵਾਸਤੇ ਆ। ਫੇਰ ਵੀ ਜਿਹੜੇ ਆ ਜਿਹੜੀ ਅਹ, ਕਾਗਜ਼ ਪੱਤਰ ਬਿਲਕੁਲ ਹੀ ਸਹੀ ਕਰਕੇ ਰੱਖ ਕੇ ਫੇਰ ਚੱਲਦੀ। ਲਾਇਸੈਂਸ ਨਹੀਂ ਹੈਗਾ ਤੇ ਆਪਾਂ ਗੱਡੀ ਆਪਾਂ ਨੂੰ ਨਹੀਂ ਚਲਾਉਣੀ ਚਾਹੀਦੀ, ਇੰਸ਼ੋਰੈਂਸ ਤੋਂ ਬਿਨਾਂ ਨਹੀਂ ਚਲਾਉਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਅਪੀਲ ਹੈ ਪੁਲਿਸ ਪ੍ਰਸ਼ਾਸਨ ਵੱਲੋਂ?
ਸਾਡੇ ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਆ, ਜਿੰਨੀ ਪਬਲਿਕ ਆ ਜਿਹੜੇ ਆ, ਇੱਕ ਤੇ ਗੱਡੀਆਂ ਜਿਹੜੀਆਂ ਗਲਤ ਪਾਰਕਿੰਗ ਨਾ ਕਰਨ, ਪੇਪਰ ਲੈ ਕੇ ਆਉਣ ਤੇ ਤਾਂ ਕੋਈ ਕੋਈ ਗਲਤ ਜਿਹੜੀ ਘਟਨਾ ਨਾ ਵਾਪਰੇ ਤੇ ਖੁਸ਼ੀ ਖੁਸ਼ੀ ਜਿਹੜਾ ਦਿਨ ਤਿਉਹਾਰ ਜਿਹੜੇ ਨਿਕਲ ਜਾਣ।
Tarn Taran ਤੋਂ ਜਸਵੀਰ ਲੱਡੂ, Dainik Savera ਟੀਵੀ, Tarn Taran. ਦੀਵਾਲੀ ਦਾ ਤਿਉਹਾਰ ਨੇੜੇ ਆਉਂਦਾ ਜਾਂਦਾ ਹੈ, ਉਸੇ ਤਰ੍ਹਾਂ ਹੀ ਪ- ਟ੍ਰੈਫਿਕ ਪੁਲਿਸ ਅਤੇ ਲੋ- ਲੋਕਲ ਪੁਲਿਸ ਵੱਲੋਂ ਆਉਂਦੀਆਂ ਜਿਹੜੀਆਂ ਸ਼ੱਕੀ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਕੋਈ ਮਾੜੀ ਘਟਨਾ ਨਾ ਹੋ ਸਕੇ। ਉਸੇ ਤਰ੍ਹਾਂ ਅੱਜ Tarn Taran ਬੋੜੀ ਚੌਂਕ ਵਿਖੇ ਇੱਕ ਤੇ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਚੋਣ ਹੋ ਰਹੀ ਹੈ, ਉਸ ਨੂੰ ਸੁਰੱਖਿਆ ਲੈ ਕੇ, ਦੀਵਾਲੀ ਨੂੰ ਲੈ ਕੇ ਜਿਹੜੀ ਸੁਰੱਖਿਆ ਵਾਸਤੇ ਅ, ਸਵੇਰ ਤੋਂ ਲੈ ਕੇ ਹੁਣ ਤੱਕ ਚੈਕਿੰਗ ਚੱਲ ਰਹੀ ਹੈ। ਹੁਣ ਤੱਕ ਜਿਹੜੀਆਂ ਪੰਜਾਹ ਕੁ ਗੱਡੀਆਂ ਚੈੱਕ ਕੀਤੀਆਂ, ਕੁਛ ਸ਼ੱਕੀ ਪਾਈਆਂ, ਕੁਛ ਚਲਾਨ ਵੀ ਕੱਟਿਆ ਗਿਆ। ਹੁਣ ਵੇਖਣਾ ਵਾ ਕਿ ਇਹ ਜਿਹੜੀ ਚੈਕਿੰਗ ਲਗਾਤਾਰ ਜਾਰੀ ਰਹਿਣੀ ਹੈ ਕਿ ਨਹੀਂ ਰਹਿਣੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਮੈਡਮ ਆਈਪੀਐਸ ਰਵਜੋਤ ਗਰੇਵਾਲ ਜੀ, ਸੀਨੀਅਰ ਅਫਸਰਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜਿਹੜਾ ਨਾਕਾ ਬੋੜੀ ਚੌਂਕ ਚੱਲ ਰਿਹਾ, ਇਹਦੇ ਵਿੱਚ ਤਿਉਹਾਰਾਂ ਤੇ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਗੱਡੀਆਂ ਦੀ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪੰਜਾਹ ਗੱਡੀਆਂ ਦੇ ਕਰੀਬ ਜਿਹੜੀਆਂ ਚੈੱਕ ਕੀਤੀਆਂ ਜਾ ਚੁੱਕੀਆਂ।
ਜ਼ਿਆਦਾ ਤਿਉਹਾਰਾਂ ਨੂੰ ਲੈ ਕੇ ਚੈੱਕ ਕੀਤੀਆਂ ਜਾਂਦੀਆਂ ਕਿ ਹੋਰ ਵੀ?
ਤਿਉਹਾਰ ਆ ਨਾਲ ਇਲੈਕਸ਼ਨ ਆ, ਇਲੈਕਸ਼ਨ ਦਾ ਕਰਕੇ, ਤਿਉਹਾਰਾਂ ਦਾ ਕਰਕੇ ਜਿਹੜੇ ਗੱਡੀਆਂ ਦੀ ਜਿਹੜੀ ਬਰੀਕੀਆਂ ਚੈੱਕ ਕੀਤੀ ਜਾ ਰਹੀ ਆ ਤਾਂ ਕਿ ਜਿਹੜੀ ਕੋਈ ਅਣਸੁਖਾਵੀਂ ਘਟਨਾ ਵਾਪਰੇ। ਕਾਗਜ਼ ਪੱਤਰ ਤਿਉਹਾਰਾਂ ਤੋਂ ਬਿਨਾਂ ਵੀ ਰੱਖਣੇ ਚਾਹੀਦੇ ਆ, ਤਿਉਹਾਰਾਂ ਦਾ ਕੋਈ ਜ਼ਿਆਦਾ ਨਹੀਂ ਆ। ਕਾਗਜ਼ ਪੱਤਰ ਦੇ ਆਪਣੀ ਜ਼ਿੰਮੇਵਾਰੀ ਬਣਦੀ ਆ, ਆਪਣੀ ਜ਼ਿੰਮੇਵਾਰੀ ਬਣਦੀ ਆ। ਹਰ ਹਰ ਕਾਗਜ਼ ਆਪਣੇ ਵਾਸਤੇ ਆ, ਨਾ ਕਿ ਤਿਉਹਾਰਾਂ ਵਾਸਤੇ ਆ। ਫੇਰ ਵੀ ਜਿਹੜੇ ਆ ਜਿਹੜੀ ਅਹ, ਕਾਗਜ਼ ਪੱਤਰ ਬਿਲਕੁਲ ਹੀ ਸਹੀ ਕਰਕੇ ਰੱਖ ਕੇ ਫੇਰ ਚੱਲਦੀ। ਲਾਇਸੈਂਸ ਨਹੀਂ ਹੈਗਾ ਤੇ ਆਪਾਂ ਗੱਡੀ ਆਪਾਂ ਨੂੰ ਨਹੀਂ ਚਲਾਉਣੀ ਚਾਹੀਦੀ, ਇੰਸ਼ੋਰੈਂਸ ਤੋਂ ਬਿਨਾਂ ਨਹੀਂ ਚਲਾਉਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਅਪੀਲ ਹੈ ਪੁਲਿਸ ਪ੍ਰਸ਼ਾਸਨ ਵੱਲੋਂ?
ਸਾਡੇ ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਆ, ਜਿੰਨੀ ਪਬਲਿਕ ਆ ਜਿਹੜੇ ਆ, ਇੱਕ ਤੇ ਗੱਡੀਆਂ ਜਿਹੜੀਆਂ ਗਲਤ ਪਾਰਕਿੰਗ ਨਾ ਕਰਨ, ਪੇਪਰ ਲੈ ਕੇ ਆਉਣ ਤੇ ਤਾਂ ਕੋਈ ਕੋਈ ਗਲਤ ਜਿਹੜੀ ਘਟਨਾ ਨਾ ਵਾਪਰੇ ਤੇ ਖੁਸ਼ੀ ਖੁਸ਼ੀ ਜਿਹੜਾ ਦਿਨ ਤਿਉਹਾਰ ਜਿਹੜੇ ਨਿਕਲ ਜਾਣ।
Tarn Taran ਤੋਂ ਜਸਵੀਰ ਲੱਡੂ, Dainik Savera ਟੀਵੀ, Tarn Taran.